ਹਾਂਜੀ, welcome ਹੈ YouTube channel ਤੇ। ਅੱਜ ਜੋ ਸੂਟ ਰਹਿਣਗੇ, ਇਹ ਆਪਣੇ ਸਿਰਫ ਓਨਲੀ ਪ੍ਰਿੰਟਡ ਰਹਿਣਗੇ, ਮੈਚਿੰਗ ਔਰ ਪ੍ਰਿੰਟਡ ਸੂਟ ਰਹਿਣਗੇ। ਐਕਸਪੋਰਟ ਕਾਟਨ ਆ, ਬਹੁਤ ਹੀ ਵਧੀਆ ਸਟੱਫ ਆ। ਇਹ ਹੈਵੀ ਡਿਮਾਂਡ ਤੇ ਫਿਰ ਆਪਾਂ ਦੁਬਾਰਾ ਰੀਸਟਾਕ ਕੀਤਾ ਹੋਇਆ। ਕਸਟਮਰ ਦੇ ਵਾਰੀ-ਵਾਰੀ ਮੈਸੇਜ ਆ ਰਹੇ ਸੀਗੇ। ਇੱਕ ਸੂਟ ਦਾ ਪ੍ਰਾਈਸ ਇੱਕ ਸੂਟ ਦਾ ਪ੍ਰਾਈਸ ਰਹੇਗਾ ਪੰਜ ਸੌ ਨੜਿੰਨਵੇਂ, ਦੋ ਸੂਟਾਂ ਦਾ ਪ੍ਰਾਈਸ ਰਹੇਗਾ ਇੱਕ ਹਜ਼ਾਰ ਨੜਿੰਨਵੇਂ ਔਰ ਤਿੰਨ ਸੂਟਾਂ ਦਾ ਪ੍ਰਾਈਸ ਰਹੇਗਾ ਚੌਦਾਂ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਦੇ ਨਾਲ। ਤਿੰਨ ਸੂਟਾਂ ਦਾ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਦੋ ਸੂਟਾਂ ਦਾ ਕਰ ਸਕਦੇ ਹੋ, ਇੱਕ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਮੈਚਿੰਗ ਔਰ ਪ੍ਰਿੰਟਡ ਸੂਟ ਆ, ਜੋ ਕਿ ਸਮਰ ਦੇ ਲਈ ਤਿਆਰ ਆਪਾਂ ਇਹ ਸੇਲ ਲਗਾਈ ਹੋਈ ਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣਾ। ਲਾਈਟ, ਡਾਰਕ, ਗੂੜੇ, ਫਿੱਕੇ ਰੰਗ ਆਪਾਂ ਸਾਰੇ ਐਡ ਕੀਤੇ ਹੋਏ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। Thank you ਜੀ।